ਠੀਕ ਹੈ, ਠੀਕ ਹੈ। ਮਤਲਬ ਕੁੱਲ ਮਿਲਾ ਕੇ ਆਪਾਂ ਪੰਜਾਬ ਵੰਨੀ ਤਾਂ ਨਹੀਂ ਗਏ ਵੀ ਆਪਣੇ ਕੋਲ ਇੱਥੇ ਸਮਾਨ ਸੀਗਾ।
ਇੱਥੇ ਆਪਣੇ ਕੋਲ ਜਗ੍ਹਾ ਸੀਗੀ ਬਹਿਣ ਜੋਗੀ ਪਹਿਲਾਂ।
ਵੀ ਉਦੋਂ ਐ ਸੀਗਾ ਵੀ ਬੈਠੀਏ ਸਹੀ ਜਾ ਕੇ ਕਿਤੇ।
ਕਿਤੇ ਲੁਕੀਏ ਸਹੀ ਪਾਕਿਸਤਾਨ ਤੋਂ, ਕਿਤੇ ਵੱਢਾ ਟੁੱਕੀ ਤੋਂ ਬਚੀਏ ਜਿਵੇਂ ਬਚੀਦਾ।
ਵੀ ਵੱਢਾ ਟੁੱਕ ਚੱਲੀ ਜਾਂਦੀ ਹੈ, ਕਿਵੇਂ ਨਾ ਕਿਵੇਂ ਬਚਾਅ ਕਰੋ ਆਪਦਾ।
ਹਾਂ ਹਾਂ,
ਤਾਂ ਕਰਕੇ ਆਪਣੇ ਇੱਥੇ ਆ ਕੇ ਤਾਂ ਇੱਥੋਂ ਦੇ ਵਸਿੰਦੇ ਹੋ ਗਏ।
ਇੱਥੋਂ ਦੇ ਵਸਿੰਦੇ ਹੋ ਗਏ।
ਫਿਰ ਜਾਇਆ ਕਿਤੇ ਗਿਆ ਹੀ ਨਹੀਂ, ਫਿਰ ਗਏ ਹੀ ਨਹੀਂ, ਇੱਥੇ ਸਾਰਾ ਕੁਝ ਬਣਾ ਲਿਆ।
ਹਾਂ, ਕਿਸੇ ਨੂੰ ਗਏ ਨਹੀਂ ਜੋ ਆਪਣਾ
ਤੇ ਆਪਣਾ ਜ਼ਿਲ੍ਹਾ ਕਿਹੜਾ ਸੀ ਭਲਾ?
ਸਮਾਜ ਹੈ।
ਜ਼ਿਲ੍ਹਾ?
ਕਿਹੜਾ?
ਪਾਕਿਸਤਾਨ 'ਚ।
ਜ਼ਿਲ੍ਹਾ?
ਫਿਰੋਜ਼ਪੁਰ।
ਨਹੀਂ ਨਹੀਂ, ਪਾਕਿਸਤਾਨ 'ਚ ਜ਼ਿਲ੍ਹਾ।
ਆਹ ਫਿਰੋਜ਼ਪੁਰ।
ਫਿਰੋਜ਼ਪੁਰ ਹੀ ਲੱਗਦਾ ਸੀ।
ਹਾਂ
ਮਤਲਬ ਇਹ ਜਿਹੜਾ ਭੋਲੇ ਵਾਲੇ ਨੂੰ ਜ਼ਿਲ੍ਹਾ ਫਿਰੋਜ਼ਪੁਰ ਹੀ ਲੱਗਦਾ ਸੀ, ਪਾਕਿਸਤਾਨ ਕਾਹਦਾ ਸੀ, ਪੰਜਾਬ ਸੀ ਉਦੋਂ ਤਾਂ ਇਹ।
ਬਾਈ,
ਬਹਾਵਲਪੁਰ ਨਹੀਂ ਸੀ? ਬਹਾਵਲਪੁਰ ਨਹੀਂ, ਮਿਰਚਨਾਬਾਦ ਮੰਡੀ ਸੀਗੀ।
ਮਿੰਚਨਾਬਾਦ ਮੰਡੀ ਸੀਗੀ,
ਹਾਂ,
ਅੱਛਾ।
ਤੇ ਬਹਾਵਲਪੁਰ ਜ਼ਿਲ੍ਹਾ ਸੀਗਾ।
ਬਹਾਵਲਪੁਰ ਜ਼ਿਲ੍ਹਾ ਹੋਣਾ ਫਿਰ, ਮੇਰੇ ਨਾਲ
ਹਾਂ, ਨਹੀਂ, ਮੈਨੂੰ
ਅੱਛਾ ਅੱਛਾ, ਇਹ
ਧਿਆਨ ਮੈਨੂੰ ਨਹੀਂ ਗਾ। ਇਹ ਮੰਡੀ ਸੀ, ਮੰਡੀ 'ਚ ਬੈਠੇ, ਭੋਲੇ ਵਾਲਾ ਵੀ ਮੰਡੀ ਸੀ ਸਟੇਸ਼ਨ।
ਪਤਾ ਸੀ ਬਹਾਵਲਪੁਰ। ਬਹਾਵਲਪੁਰ, ਹਾਂਜੀ,
ਭੋਲੇ ਵਾਲੇ ਮੰਡੀ ਸੀ।
ਹਾਂ,
ਭੋਲਾ ਵਾਲੇ ਮੰਡੀ ਸੀ ਤੇ ਤਹਿਸੀਲ ਸੀਗੀ ਮਿਰਚਨਾਬਾਦ ਮੰਡੀ।
ਆਪਾਂ ਥੋੜ੍ਹੇ ਸਾਈਡ 'ਤੇ ਰਹਿੰਦੇ ਸੀ, 2 ਕਿਲੋਮੀਟਰ 'ਤੇ।
ਅੱਛਾ, ਤਹਿਸੀਲ ਮਿੰਚਨਾਬਾਦ ਸੀਗੀ।
ਹੈਂ,
ਹਾਂਜੀ ਹਾਂਜੀ, ਹਾਂ।
ਅੱਜ ਦੇ ਟਾਈਮ 'ਚ ਤਾਂ ਪਤਾ ਨਹੀਂ ਕੀ ਤੇ ਕੀ ਬਣਿਆ ਪਿਆ ਹੋਣਾ ਉੱਥੇ ਵੀ, ਹਨਾ।
ਹਾਂ
ਵੀ ਚੱਲ ਹੋਰ ਤਾਂ ਨਹੀਂ ਐਤਕਾਂ, ਚਲੋ ਉਹ ਕਹਿੰਦੇ ਹੁੰਦੇ ਬਾਹਲਾ।
ਹਾਂ, ਕਰੀਬ ਕਰੀਬ ਮੈਨੂੰ ਵੀ ਉਦੋਂ ਇੰਨੀ ਸੁੱਟ ਨਹੀਂ ਸੀਗੀ,
ਹਾਂ
ਪਰ ਇੱਥੇ ਆ ਕੇ ਵੀ ਦਾਦੀ ਤੋਂ ਗੱਲਾਂ ਬਾਤਾਂ ਸੁਣਦੇ ਰਹੇ ਆ ਜਿਹੜੀਆਂ, ਉਹ ਹੀ ਧਿਆਨ 'ਚ ਆ ਥੋੜ੍ਹੀਆਂ ਥੋੜ੍ਹੀਆਂ।
ਹਾਂ, ਵੀ ਚੱਲ ਊਂ ਤਾਂ ਬਾਹਲਾ ਤਾਂ ਨਹੀਂ, 5 ਕੁ ਸਾਲ ਦੇ ਸੀ ਜਦੋਂ ਤੁਸੀਂ ਇਹ ਵੰਡ ਪੈ ਗਈ ਹੈ, ਹਨਾ।
ਹਾਂ, ਬਸ ਸਾਢੇ 4-5 ਸਾਲ ਦੇ ਸੀਗੇ। ਹਾਂ
ਤੇ ਉਹ ਤੋਂ ਬਾਅਦ ਯਾਦ ਤਾਂ ਕੀ ਰਹਿੰਦਾ, ਚੱਲ 10-12 ਸਾਲਾਂ ਦਾ ਹੁੰਦਾ ਤਾਂ ਬੰਦਾ ਯਾਦ ਵੀ ਰਹਿੰਦਾ।
ਹਾਂ ਹਾਂ, ਕੁਛ ਇਸ ਜ਼ਮਾਨੇ ਨਾਲ ਤੈਨੂੰ ਪਤਾ ਜ਼ਮਾਨਾ ਵੀ ਉਦੋਂ ਸੁੱਧਾ ਸੀ।
ਹਾਂ, ਨਹੀਂ ਇੰਨਾ ਸੀ, ਹਨਾ। ਮਤਲਬ ਜਿਹੜੇ ਆਪਣੇ ਆਪਣੇ ਇਹ ਜਿਹੜਾ ਚਾਨੀ ਚਾਨੀ ਪਰਿਵਾਰ ਆ, ਸਾਰਾ ਇਹ ਆਪਣਾ ਹੈ,
ਇਹ ਆਪਣਾ ਹੈ, ਇੱਥੋਂ ਤੱਕ ਦਾ।
ਹਨਾ।
ਬਾਕੀ ਜਿਹੜੇ ਆ ਹੁਣ ਪਰਿਵਾਰ ਆਏ ਆ ਦੋ ਘਰ, ਇਹ ਉਹ ਗੁਲਾਬ ਦੇ ਪਰਿਵਾਰ ਚੋਂ ਆ।
ਹਾਂਜੀ। ਇਹ ਕਿਹੜੇ ਭਲਾਂ ਦੀ?
ਇਹ ਮਿਹਰ ਕੇ ਤੇ ਸੰਧੂਰੇ ਕਾ ਪਰਿਵਾਰ,
ਅੱਛਾ, ਠੀਕ ਹੈ। ਬਾਕੀ ਆਪਾਂ ਪਹਿਲਾਂ ਦੇ ਪੁਰਾਣੇ ਬੈਠੇ ਇੱਥੇ।
ਆਪਾਂ ਪਹਿਲਾਂ ਦੇ ਪੁਰਾਣੇ ਬੈਠੇ ਆ। ਇਹ
ਉਹ ਫਿਰ ਉੱਧਰ ਕਿਉਂ ਨਿਕਲ ਗਏ ਵੀ ਤਾਇਆ?
ਉਹ ਉੱਠ ਗਏ ਸੀ ਭੋਲੇ ਵਾਲੇ, ਇਹ ਭੋਲੇ ਵਾਲੇ ਸੰਧੂਰੇ ਕੇ ਇੱਥੇ ਆ ਕੇ ਬਹਿ ਗਏ।
ਅੱਛਾ,
ਇੱਥੇ ਆ ਕੇ ਇਹਨਾਂ ਨੂੰ ਫਿਰ ਅਲਾਟਮੈਂਟਾਂ ਸਰਕਾਰ ਨੇ ਦਿੱਤੀਆਂ ਤੇ ਉਦੋਂ ਪੈਲੀਆਂ ਮਿਲ ਗਈਆਂ।
ਉਹਨਾਂ ਨੂੰ ਉੱਧਰ ਮਿਲ ਗਈ।
ਹਾਂ, ਇੱਥੇ ਮਿਲ ਗਈ ਫਿਰ ਰਹਿਣ 'ਚ।
ਅੱਛਾ ਅੱਛਾ, ਠੀਕ ਹੈ। ਮਤਲਬ ਪਹਿਲਾਂ ਇਹ ਜਵਾਈ ਵਾਲੇ ਬਹਿ ਕੇ ਜਾ ਕੇ,
ਪਹਿਲਾਂ ਜਵਾਏ ਵਾਲੇ ਲਈ ਸੀ, ਜਵਾਏ ਵਾਲੇ ਫਿਰ ਪਾਕਿਸਤਾਨ ਨੂੰ ਮੁੜ ਗਏ ਸੀ, ਪਾਕਿਸਤਾਨ ਤੋਂ ਆ ਕੇ ਰਹਿਣ 'ਚ ਹੀ ਬਹਿ ਗਏ ਸੀ।
ਫਿਰ ਉਹਨਾਂ ਨੂੰ ਅਲਾਟਮੈਂਟ ਹੋ ਗਈ। ਅੱਛਾ, ਫਿਰ ਰਹਿਣ 'ਚ ਬਹਿ ਗਏ।
ਹਾਂ
ਠੀਕ ਹੈ। ਪਰਿਵਾਰ ਦਾ ਆਪਣਾ ਬਹੁਤ ਤਕੜਾ ਹੈ, ਸੁੱਖ ਨਾਲ ਵੀ ਐਡਾ ਵਸਦਾ ਹੱਸਦਾ ਰਸਦਾ, ਹਨਾ।
ਹਾਂ ਹਾਂ ਹਾਂ। ਹੋਰ ਤਿੰਨਾਂ ਦਾ ਪਰਿਵਾਰ ਮਤਾਬ ਦੇ ਭਰਾਵਾਂ ਦਾ ਹੈ ਨਹੀਂ ਸੀਗਾ।
ਹੂੰ।
ਦੋ ਗੁੱਡੀਆਂ ਗੁੱਡੀਆਂ ਸੀ ਇੱਕ ਦੇ,
ਠੀਕ ਹੈ।
ਤੇ ਇੱਕ ਛੋਟੀ ਉਮਰ ਹੀ ਟੱਟੇ ਨੇ ਮਾਰਤਾ ਸੀ।
ਅੱਛਾ।
ਉਹਦੇ ਨਾਲ ਸਤੀ ਹੋਈ ਸੀ ਮਾਤਾ ਜੀ।
ਅੱਛਾ, ਉਦੋਂ ਸਤੀ ਚੱਲਦੇ ਸੀ ਹੈਂ?
ਹਾਂ
ਕਮਾਲ ਹੋ ਗਈ, ਉਦੋਂ ਵੀ ਸਤੀ ਹੋ ਗਈ ਸੀ।
ਹਾਂ, ਜਿਉਂਦੀ ਸਤੀ ਹੋਈ ਸੀ ਉਹ।
ਇਹ ਤਾਂ ਬੜੇ ਟਾਈਮ ਦੀ ਗੱਲ ਹੋ ਗਈ ਤਾਇਆ, ਹਨਾ?
ਵੇਖ ਲਾ ਤੂੰ, ਪੰਜਵੀਂ ਸੱਤਵੀਂ ਪੜਦਾਦੇ ਹੋ ਗਏ।
ਹਾਂ, ਉਦੋਂ ਪਹਿਲਾਂ ਸਤੀ ਹੋਈ ਵੀ ਵੇਖੋ।
ਹਾਂ, ਇਹ ਵੱਡੇ ਬਜ਼ੁਰਗਾਂ ਦੇ ਕੋਲ ਬਹਿੰਦੇ ਰਹੇ ਆ, ਰਾਤ ਬਰਾਤੇ ਦਿਨੇ ਗੱਲਾਂ ਬਾਤਾਂ ਸੁਣਦੇ ਸੀ।
ਗੱਲਾਂ ਬਾਤਾਂ ਨਾਲ ਪਤਾ ਲੱਗ।
ਅੱਜ ਤਾਂ ਹੁਣ ਰਵੀਰਾ ਹੀ ਨਹੀਂ ਗਾ, ਤੈਨੂੰ ਪਤਾ ਫੋਨ ਹੈਗੇ ਆ ਲੋਕਾਂ ਕੋਲੇ। ਹਾਂ ਹਾਂ, ਕੋਈ ਰਿਸ਼ਤੇਦਾਰ ਆਇਆ ਹੋਵੇ ਤਾਂ ਵੀ ਹਾਂ
ਅੱਜ ਕੱਲ੍ਹ ਗੱਲ ਹੋ ਜਾਂਦੀ ਤੇ ਬਸ ਪਹਿਲਾਂ ਹੀ। ਅੱਜ ਕੱਲ੍ਹ ਤਾਂ ਕੋਈ ਬਾਤ ਨਹੀਂ ਸੁਣਦਾ ਵੀ ਪਹਿਲਾਂ ਹੁੰਦਾ ਸੀ ਬਾਪੂ ਬਾਤ ਸੁਣਾਈ।
ਹਾਂ, ਬਾਤ ਸੁਣਾਈ।
ਹਾਂ, ਗੱਲਾਂ ਬਾਤਾਂ ਕਰਦੇ ਹੀ ਕਰਦੇ ਸੀ।
ਹਾਂ, ਫੇਰ
ਤੇ ਜਿਹੜੇ ਆਪਣੇ ਇੱਧਰ ਬੈਠੇ ਜਾ ਕੇ ਤੁਸੀਂ ਕਹਿੰਦੇ ਆ ਵੀ ਜੀਰੇ ਤਹਿਸੀਲ 'ਚ ਪਰਿਵਾਰ ਆਪਣਾ, ਤੇ ਉਹਨਾਂ ਨਾਲ ਹੈ ਕੋਈ ਆਪਣਾ ਕੋਈ?
ਆਹੋ। ਨਹੀਂ, ਉਹਨਾਂ ਨਾਲ ਕੋਈ ਨਹੀਂ, ਕੋਈ ਉਹਨਾਂ ਨਾਲ ਮੁੜ ਕੇ ਆਵਾਜਾਈ ਨਹੀਂ ਹੋਈ।
ਅੱਛਾ, ਆਇਆ ਮਿਲਿਆ ਨਹੀਂ ਗਿਆ ਹਨਾ?
ਹਾਂ, ਗਾਡਰੀ ਵਾਲੇ। ਹਾਂ ਹਾਂ, ਗਾਡਰੀ ਵਾਲੇ।
ਗਾਦੜੀ ਵਾਲੇ ਬੈਠੇ ਜਿਹੜੇ, ਮਤਲਬ ਗਾਦੜੀ ਵਾਲੇ ਜਿਹੜੇ ਚਾਨੀ ਪਰਿਵਾਰ ਬੈਠਾ ਉਹ ਆਪਣਾ ਹੀ ਹੈ।
ਹਾਂ, ਭੋਲੇ ਵਾਲੋਂ ਗਿਆ ਸੀ ਉਹ।
ਉਹ ਭੋਲੇ ਵਾਲੇ ਗਿਆ ਸੀਗਾ। ਠੀਕ ਹੈ, ਠੀਕ ਹੈ। ਇੱਕ ਇੱਥੇ ਬਹਿ ਗਏ ਆਪਾਂ, ਇੱਕ ਜਵਾਏ ਵਾਲੇ ਬਹਿ ਗਏ, ਐਂ ਹੀ ਵੰਡੇ ਗਏ ਹਨਾ?
ਹਾਂ ਹਾਂ, ਉਹਨਾਂ ਦੀਆਂ ਗਾਡਰੀ ਵਾਲਿਆਂ ਦੀਆਂ ਉਸ ਪਾਸੇ ਨੂੰ
10 ਕਿਊ ਬਹੁਤ ਆ, 10 ਕਿਊ,
10 ਕਿਉਂ?
ਰਿਸ਼ਤੇਦਾਰੀਆਂ ਸੀ।
10 ਕਿਊ।
ਅੱਛਾ ਅੱਛਾ, ਉਹਨਾਂ ਦੀਆਂ ਰਿਸ਼ਤੇਦਾਰੀਆਂ ਉੱਧਰਲੇ ਪਾਸੇ ਸੀਗੀਆਂ ਤਾਂ ਉੱਧਰ ਨੂੰ ਹੋ ਗਏ।
ਹਾਂ, ਤੇ ਉਧਰ ਨੂੰ ਅੱਗੇ ਤੇ ਆਪਣੀ ਇੱਥੇ ਖਰੀਦ ਸੀਗੀ ਪਹਿਲਾਂ ਦੀ।
ਆ ਇੱਥੇ ਰਹਿੰਦੇ ਸੀ ਆਪਾਂ।
ਹਾਂ, ਤੇ ਪੈਲੀਆਂ ਦੇ ਮੋਹ ਨੂੰ ਆਪਾਂ ਇੱਥੇ ਆ ਗਏ ਆਪਦੀ।
ਆਪਾਂ ਆ ਗਏ। ਤੇ ਤਾਇਆ ਜੀ ਇੱਥੇ ਆਪਣੇ ਪਹਿਲਾਂ ਉੱਧਰੋਂ ਆਉਣ ਤੋਂ ਪਹਿਲਾਂ ਇੱਥੇ ਕੌਣ ਰਹਿੰਦਾ ਹੁੰਦਾ ਸੀ ਆਪਣਾ? ਹਾਂਜੀ,
ਆਪਣਾ ਕੋਈ ਨਹੀਂ ਸੀ। ਆਪਾਂ ਆ ਕੇ ਬੀਕਾਨੇਰੀਏ ਰਾਜੇ ਤੋਂ ਪੈਲੀ ਖਰੀਦੀ ਸੀ ਇਹ, ਗੰਗਾ ਸਿੰਘ ਤੋਂ।
ਗੰਗਾ ਸਿੰਘ ਤੋਂ। ਠੀਕ ਹੈ।
ਨਹਿਰ ਆਉਣ ਤੋਂ ਡਾਕਾਂ ਵੇਲਾਂ ਲੱਗੀਆਂ ਸੀ
ਅੱਛਾ,
ਤੇ ਪਾਣੀ ਨਹੀਂ ਸੀ ਆਇਆ।
ਮਤਲਬ ਗੱਲ ਚੱਲ ਗਈ ਸੀ ਵੀ ਨਹਿਰ ਆ ਜਾਣੀ ਹੈ, ਪਾਣੀ ਆ ਜਾਣਾ, ਉਦੋਂ ਖਰੀਦ ਕਰ ਲਈ।
ਹਾਂ ਹਾਂ ਹਾਂ, ਆਪਣੇ ਆਪਣੇ ਪਰਿਵਾਰ ਨੇ ਉਦੋਂ ਤਕਰੀਬਨ।